ਭਗਵੰਤ ਸਰਕਾਰ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਜੀ ਹਾਂ, ਭਗਵੰਤ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਦੇ ਚੱਲਦੇ ਹੋਏ ਅੱਜ ਪੰਜਾਬ ਦੇ vigillence ਚੀਫ ਦੇ ਉੱਤੇ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਦੱਸ ਦਈਏ ਕਿ vigillance chief SPS Parmar ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕੱਲੇ vigillence ਚੀਫ ਹੀ ਨਹੀਂ, ਉਹਨਾਂ ਦੇ ਨਾਲ SSP vigillance Swaranpreet Singh, AIG vigillance Harpreet Singh ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਹੈ। ਯਾਨੀ ਕਿ ਪੰਜਾਬ ਦੇ vigillence ਵਿਭਾਗ ਦੇ ਚੀਫ ਤੇ ਉਹਨਾਂ ਦੇ ਥੱਲੇ ਜਿਹੜੇ ਦੋ ਵੱਡੇ ਅਫਸਰ ਨੇ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਹੈ। ਭਗਵੰਤ ਮਾਨ ਹੋਰਾਂ ਦਾ ਇੱਕ ਵੱਡਾ ਤੇ ਕਹਿ ਸਕਦੇ ਹੋ ਕਿ ਵੱਡਾ ਤੇ ਬਹੁਤ ਹੀ ਲੋਕਾਂ ਦੇ ਲਈ ਜਾਂ ਫਿਰ ਬਾਕੀ ਜਿਹੜੇ ਅਫਸਰ ਨੇ ਉਹਨਾਂ ਦੇ ਲਈ ਨਸੀਹਤ ਭਰਿਆ ਜਿਹੜਾ ਮੈਸੇਜ ਹੈ, ਉਹ ਭਗਵੰਤ ਸਰਕਾਰ ਵੱਲੋਂ ਦਿੱਤਾ ਗਿਆ। ਦੱਸ ਦਈਏ ਕਿ ਮਾਮਲਾ ਜੋ ਹੈ ਉਹ ਹੈ ਕਿ ਜਿਹੜੇ ਡਰਾਈਵਿੰਗ ਲਾਇਸੈਂਸ ਦੇ ਜਿਹੜੇ ਟਰੈਕ ਨੇ ਜਾਂ ਜਿੱਥੇ ਡਰਾਈਵਿੰਗ ਲਾਇਸੈਂਸ ਬਣ ਰਹੇ ਨੇ, ਜਿਨ੍ਹਾਂ ਨੂੰ ਆਪਾਂ ਪਹਿਲਾਂ ਆਰਟੀਓ ਕਹਿੰਦੇ ਸੀਗੇ, ਜਿੱਥੇ ਲਾਇਸੈਂਸ ਬਣਦੇ ਸੀਗੇ, ਉਹਨਾਂ ਦੇ ਘੁਟਾਲੇ ਦੀ ਜਾਂਚ ਦੇ ਵਿੱਚ ਜਿਹੜੇ ਮੁਲਜ਼ਮ ਪਾਏ ਜਾ ਰਹੇ ਸੀਗੇ ਜਾਂ ਜਿਨ੍ਹਾਂ ਦਾ ਨਾਮ ਆ ਰਿਹਾ ਸੀ, ਉਹਨਾਂ ਨੂੰ ਬਚਾਉਣ ਦੇ ਆਰੋਪ ਲੱਗੇ ਨੇ SPS Parmar ਤੇ ਉਹਨਾਂ ਦੇ SSP ਸਵਰਨਪ੍ਰੀਤ ਸਿੰਘ ਤੇ ਨਾਲ ਹੀ AIG ਹਰਪ੍ਰੀਤ ਸਿੰਘ ਦੇ ਉੱਤੇ। ਯਾਨੀ ਕਿ ਉਹ ਵਾਲੀ vigillence ਜਿਹੜੀ ਆਮ ਤਾਂ ਕਿਸੇ ਪਟਵਾਰੀ ਨੂੰ ਜਾਂ ਫਿਰ ਕਿਸੇ ASI ਨੂੰ ਕੋਈ 3000, ਕੋਈ 10,000, ਕੋਈ 15,000 ਦੀ ਰਿਸ਼ਵਤ ਲੈਂਦੇ ਹੋਏ ਤਾਂ ਫੜ ਲੈਂਦੀ ਸੀ, ਪਰ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਤੱਕ ਹੱਥ ਨਹੀਂ ਪਾਇਆ ਜਾ ਰਿਹਾ ਸੀਗਾ। ਇਹ ਮੈਸੇਜ ਇਸ ਕਾਰਵਾਈ ਦੇ ਨਾਲ ਸਪਸ਼ਟ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਕਾਰਨ vigillence ਦੇ ਚੀਫ ਨੂੰ, SSP ਨੂੰ ਤੇ AIG ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਹੀ ਜਿਹੜੀ ਹੈ vigillence ਦੀਆਂ ਰੇਡਸ ਵੀ ਚੱਲ ਰਹੀਆਂ ਸੀਗੀਆਂ, ਪਰ ਉਸ ਰੇਡ ਤੋਂ ਬਾਅਦ ਜਿਹੜੇ ਵੀ ਨਾਮ ਸਾਹਮਣੇ ਆਏ ਉਹਨਾਂ ਨੂੰ ਬਚਾਉਣ ਦਾ ਜੋ ਕਹਿ ਸਕਦੇ ਹੋ ਕਿ ਉਹ ਇਲਜ਼ਾਮ ਲੱਗੇ ਨੇ SPS Parmar ਤੇ ਉਹਨਾਂ ਦੀ ਟੀਮ ਦੇ ਉੱਤੇ। ਤੇ ਇਹ ਪਹਿਲੀ ਵਾਰ ਸ਼ਾਇਦ ਹੋ ਰਿਹਾ ਹੈ ਕਿ ਕਿਤੇ ਜਿਸ ਸਰਕਾਰ ਦੇ ਵਿੱਚ vigillence ਦੇ ਚੀਫ ਨੂੰ ਹੀ ਸਸਪੈਂਡ ਕਰ ਦਿੱਤਾ ਗਿਆ ਹੋਵੇ, ਯਾਨੀ ਕਿ ਤੁਸੀਂ ਇਹ ਸਿੱਧਾ ਸਿੱਧਾ ਸਮਝ ਸਕਦੇ ਹੋ ਕਿ ਜਿਹੜਾ ਮੁਖੀਆ ਹੈ ਉਸ ਵਿਭਾਗ ਦਾ ਉਹੀ ਕਰਪਟ ਹੋਵੇ। ਤਾਂ ਹਾਲ ਦੀ ਘੜੀ ਇਹ ਇਲਜ਼ਾਮ ਲੱਗ ਰਹੇ ਨੇ, ਹੁਣ ਦੇਖਣਾ ਹੋਵੇਗਾ ਇਸ ਦੇ ਉੱਤੇ ਕੀ ਨਿਕਲ ਕੇ ਹੋਰ ਸਾਹਮਣੇ ਆਂਦਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ SPS Parmar ਉਹੀ ਅਫਸਰ ਨੇ ਜਿਨ੍ਹਾਂ ਨੂੰ ਸਿੱਟ ਦਾ ਮੁਖੀ ਬਣਾਇਆ ਗਿਆ ਸੀਗਾ ਪਟਿਆਲਾ ਦੇ ਵਿੱਚ ਕਰਨਲ ਬਾਠ ਮਾਮਲੇ ਦੇ ਵਿੱਚ, ਯਾਨੀ ਕਿ ਜਿਹੜਾ ਪਟਿਆਲਾ ਦੇ ਕੇਸ ਦੇ ਵਿੱਚ ਕਰਨਲ ਬਾਠ ਦਾ ਕੁੱਟਮਾਰ ਮਾਮਲਾ ਹੋਇਆ ਸੀਗਾ, ਉਸ ਦੇ ਵਿੱਚ ਜਿਹੜੀ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਸੀ, ਉਹਦਾ ਮੁਖੀ SPS Parmar ਨੂੰ ਬਣਾਇਆ ਗਿਆ ਸੀ। ਪਰ ਉਸ ਤੋਂ ਬਾਅਦ ਹੀ ਕੁਝ ਦਿਨਾਂ ਬਾਅਦ ਹੀ ਉਹਨਾਂ ਨੂੰ vigillence ਦਾ ਮੁਖੀ ਬਣਾ ਦਿੱਤਾ ਗਿਆ, ਜਿਸ ਤੋਂ ਬਾਅਦ SPS Parmar ਵੱਲੋਂ ਹੀ ਐਪਲੀਕੇਸ਼ਨ ਲਗਾਈ ਗਈ ਕਿ ਮੈਨੂੰ ਇਸ ਕੇਸ ਦੇ ਵਿੱਚੋਂ ਹਟਾਇਆ ਜਾਵੇ ਤਾਂ ਕਿ ਮੈਂ ਪ੍ਰੋਪਰ ਧਿਆਨ vigillence ਵੱਲ ਦੇ ਸਕਾਂ, ਪਰ vigillence ਦਾ ਚੀਫ ਬਣਨ ਤੋਂ ਬਾਅਦ ਅੱਜ ਹੁਣ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤੇ ਇਕੱਲੇ SPS Parmar ਹੀ ਨਹੀਂ, ਉਹਨਾਂ ਦੇ ਨਾਲ ਨਾਲ ਉਹਨਾਂ ਦੇ SSP Swaranpreet ਤੇ ਉਹਨਾਂ ਦੇ AIG Harpreet ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਇੱਕ ਵੱਡਾ ਮੈਸੇਜ ਜਾਂ ਫਿਰ ਕਹਿ ਲਓ ਵੱਡੀ ਨਸੀਹਤ ਹੈ ਉਹ ਵਿਭਾਗ ਦੇ ਬਾਕੀ ਸਾਰੇ ਜਿਹੜੇ ਕਰਮਚਾਰੀ ਨੇ ਜਾਂ ਫਿਰ ਸਰਕਾਰੀ ਵਿਭਾਗਾਂ ਦੇ ਉੱਤੇ ਵੱਡੀਆਂ ਕੁਰਸੀਆਂ ਦੇ ਉੱਤੇ ਜਿਹੜੇ ਬੈਠੇ ਹੋਏ ਅਫਸਰ ਨੇ, ਜੋ ਕਿਤੇ ਨਾ ਕਿਤੇ ਕਿਸੇ ਵੀ ਐਂਗਲ ਦੇ ਨਾਲ ਕਰਪਸ਼ਨ ਦੇ ਨਾਲ ਜਾਂ ਫਿਰ ਉਹਨਾਂ ਆਰੋਪੀਆਂ ਨੂੰ ਜਾਂ ਮੁਲਜ਼ਮਾਂ ਨੂੰ ਬਚਾਉਣ ਦੇ ਵਿੱਚ ਕੋਸ਼ਿਸ਼ ਕਰਦੇ ਨੇ ਜਾਂ ਫਿਰ ਉਹਨਾਂ ਨੂੰ ਬਚਾਉਣ ਦੇ ਵਿੱਚ ਆਪਣੇ ਪਦ ਦਾ, ਆਪਣੇ ਅਹੁਦੇ ਦਾ ਗਲਤ ਇਸਤੇਮਾਲ ਕਰਦੇ ਨੇ, ਉਹਨਾਂ ਦੇ ਖਿਲਾਫ ਇੱਕ ਵੱਡਾ ਐਕਸ਼ਨ ਨਜ਼ਰ ਆਇਆ ਹੈ ਭਗਵੰਤ ਮਾਨ ਸਰਕਾਰ ਦਾ, ਜਿਸ ਦੇ ਵਿੱਚ ਆਪਣੇ ਹੀ ਪੰਜਾਬ ਦੇ vigillance ਚੀਫ ਨੂੰ ਸਸਪੈਂਡ ਕਰ ਦਿੱਤਾ ਗਿਆ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਭਗਵੰਤ ਮਾਨ ਦਾ ਇਹ ਫੈਸਲਾ ਤੁਹਾਨੂੰ ਕਿਵੇਂ ਲੱਗ ਰਿਹਾ, ਕੀ ਇਹ ਕੋਈ ਪੋਲੀਟੀਕਲ ਮੋਟੀਵੇਟਿਡ ਫੈਸਲਾ ਤੇ ਨਹੀਂ, ਜਾਂ ਕਿਉਂਕਿ ਇਸ ਦੇ ਨਾਲ ਕਈ ਹੋਰ ਗੱਲਾਂ ਵੀ ਸਵਾਲ ਵਿਰੋਧੀ ਵੀ ਕਈ ਵਾਰ ਚੁੱਕਦੇ ਨੇ ਜਾਂ ਫਿਰ ਕਹਿ ਲਓ ਸੋਸ਼ਲ ਮੀਡੀਆ ਤੇ ਵੀ ਸਵਾਲ ਚੁੱਕੇ ਜਾਂਦੇ ਨੇ ਕਿ ਇਹਨਾਂ ਚੀਫ ਨੂੰ ਇਸ ਕਰਕੇ ਹਟਾ ਦਿੱਤਾ ਗਿਆ ਕਿਉਂਕਿ ਉਹਨਾਂ ਨੇ ਮਨਚਾਹਿਆ ਕੰਮ ਸਰਕਾਰ ਦਾ ਨਹੀਂ ਕੀਤਾ। ਇਸ ਤਰ੍ਹਾਂ ਦੇ ਸਵਾਲ ਵੀ ਕਈ ਵਾਰ ਸਾਹਮਣੇ ਆਉਂਦੇ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਭਗਵੰਤ ਸਰਕਾਰ ਦਾ ਇਹ ਫੈਸਲਾ ਤੁਹਾਨੂੰ ਕਿਵੇਂ ਲੱਗਿਆ।